ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਹਾਂ ਡਾਕਟਰ ਸਾਹਿਬ, ਬੱਬੂ ਹੈ ਜੀ, ਪਿੰਡ ਆਪਣਾ ਸਲਾਬਤਪੁਰਾ ਜੀ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈ ਜਾਂਦਾ, ਰਾਮਪੁਰਾ ਫੂਲ, ਨੇੜੇ ਆਪਣੇ ਭਦੌੜ ਜੀ, ਭਗਤਾ ਭਾਈ ਰੂਪਾ।
ਹੂੰ ਤਹਿਸੀਲ ਬਾਈ? ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ।
ਤਿਹੱਤਰ ਚਾਰ ਤਿਹੱਤਰ ਸਤਾਰਾਂ ਤਿੰਨ ਸਤਾਰਾਂ।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਵੀਰੇ?
ਇਹ ਪਹਿਲਾ ਸੂਆ ਸੂਈ ਡਾਕਟਰ ਸਾਹਿਬ, ਇਹਨੂੰ ਹੋ ਗਈ ਛੇ ਸੱਤ ਦਿਨ ਸੂਈ ਨੂੰ, ਬੱਚਾ ਦਿੱਤਾ ਜੀ।
ਬੱਚਾ ਕੀ ਦੇਤਾ? ਬੱਚਾ ਦੇਤਾ ਬਾਈ।
ਹਾਂਜੀ,
ਬੱਚਾ ਮਗਰ ਬੱਚਾ ਬੱਚਾ ਵਿਖਾ ਨੇ, ਕਿਆ ਬਾਤ ਆ ਬਾਈ। ਕਿੰਨਾ ਕੁ ਦੁੱਧ ਹੁਣ ਤਿਆਰ ਆ?
ਦੁੱਧ ਮੰਨ ਕੇ ਚਲੋ ਜੀ ਨੌ ਦਸ ਕਿਲੋ ਹੋਊਗਾ। ਉਹ ਠੰਡੀ ਠੰਡੀ ਬਹੁਤ ਹੈ ਜੀ, ਲੋ ਸਫਾਈ ਬਹੁਤ ਆ,
ਓਕੇ ਠੀਕ ਹੈ। ਲੈ ਆਰਡਰ ਦੀ ਕੁਆਲਿਟੀ ਨੇੜ ਤੋਂ ਚੈੱਕ ਕਰ ਲਓ, ਬਹੁਤ ਸੋਹਣਾ ਆਰਡਰ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਚਵਾਈ ਕਿਵੇਂ ਆ ਬਾਈ?
ਚਵਾਈ ਬਹੁਤ ਸੋਹਣੀ, ਠੰਡੀ ਬਹੁਤ ਆ ਡਾਕਟਰ ਸਾਹਿਬ।
ਠੀਕ ਆ ਬਾਈ, ਇਧਰੋਂ ਵੀ ਥਣ ਲੇਵਾ ਚੈੱਕ ਕਰ ਲਓ।
ਹਾਂਜੀ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਇਹ ਤਾਂ ਕਿਸੇ ਨੇ ਸਾਂਭੀ ਨਹੀਂ ਡਾਕਟਰ ਸਾਹਿਬ, ਸੰਭਾਈ ਕਰਨ ਵਾਲੀ ਥੋੜੀ ਜੀ।
ਹਾਂ, ਥੋੜੀ ਜਿਹੀ ਸੰਭਾਈ ਘੱਟ ਆ ਥੋੜੀ ਜਿਹੀ, ਹਨਾ ਬਾਈ?
ਹਾਂਜੀ, ਸੰਭਾਈ ਘੱਟ ਚਵਾਈ ਹੈ ਜੀ, ਸਾਂਭੀ ਨਹੀਂ।
ਹੂੰ ਠੀਕ ਆ। ਫੇਸ ਦੀ ਬਿਊਟੀ ਚੈੱਕ ਕਰ ਲਓ ਬਾਈ, ਤੇ ਬੋਦੀ ਬਾਦੀ ਪੂਰੀ ਚੰਗੀ ਆ, ਕੱਦ ਚੰਗਾ ਬਾਈ, ਥਣ ਚੰਗਾ ਗਾ, ਚਵਾਈ ਵੀ ਬਾਈ ਕਹਿੰਦਾ ਓਕੇ ਆ।
ਚਵਾਈ ਬਹੁਤ ਸੋਹਣੀ, ਠੰਡੀ ਬਹੁਤ ਹੈ ਜੀ।
ਹੂੰ ਬਾਕੀ ਗਰਮੀ ਗੁਰਮੀ ਘੱਟ ਮੰਨੂ ਕਿ ਨਹੀਂ?
ਗਰਮੀ ਗੁਰਮੀ ਤਾਂ ਘੱਟ ਹੀ ਮੰਨੂ ਜੀ ਇਹ। ਇਹ ਤਾਂ ਕਹਿੰਦੀ ਸਾਂਭ ਸਾਂਭ ਵਾਲੀ ਹੈ, ਲੇਟੀ ਲੂਟੀ ਪੈਣ ਲੱਗ ਜੇ ਇਹਨੂੰ, ਇਹਨੇ ਵਧੀਆ ਦੁੱਧ ਬਾਰਾਂ ਤੇਰਾਂ ਕਿਲੋ ਕਰਿਆ ਹੋਣਾ ਜੀ।
ਹੂੰ ਪੈਂਟ ਫੁੱਟ ਕਰਨੀ ਵੀ ਚੰਗੀ ਹੋਊਗੀ। ਠੀਕ ਆ। ਹੂੰ ਕੀ ਮੁੱਲ ਆ ਜਾਇਜ਼?
ਡਾਕਟਰ ਸਾਹਿਬ ਦਾ ਕੋਈ ਚਾਲੀ ਨਹੀਂ, ਕੋਈ ਪੰਤਾਲੀ ਨਹੀਂ ਜੀ, ਇਹ ਬਸ ਸਾਢੇ ਬੱਤੀ ਹਜ਼ਾਰ ਦੀ ਬੈਠ ਦੇਵਾਂਗੇ ਜੀ।
ਹੂੰ ਠੀਕ ਆ ਬਾਈ।
ਹਾਂਜੀ,
ਮੁੱਲ ਕਰਾਉਣਾ ਬਗਾ ਚਾਲੀ ਪੰਤਾਲੀ ਜਿੱਡਾ ਮਰਜ਼ੀ ਕਰਾ ਲਓ, ਸਾਢੇ ਬੱਤੀ ਹਜ਼ਾਰ ਦੀ ਵੈੜ ਆ ਜਿਹੜੀ ਦੇ ਦਿਆਂਗੇ ਬਾਈ। ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ।
ਤੋਕੜਾਂ ਵਾਲਾ ਭਾਅ ਡਾਕਟਰ ਸਾਹਿਬ ਇਹ ਵੀ।
ਹਾਂ, ਆਹ ਮੁੱਲ ਨਹੀਂ ਮਿਲਣਾ ਕਿ ਨਹੀਂ ਬਾਈ?
ਹਾਂ, ਤਾਜੀ ਸੂਈ ਬੈੜ ਆ ਜੀ, ਜੇਰ ਦੀ ਸਾਰੀ ਕੁਝ ਕੰਪਲੀਟ ਆ ਜੀ, ਆਪਣੇ ਕੋਲੇ ਅੱਜ ਹੀ ਆਈ ਆ ਇਹ।
ਹੂੰ ਜਮਾ ਜਾਇਜ਼ ਮੁੱਲ ਰੱਖਿਆ ਬਾਈ ਨੇ, ਬਾਹਲਾ ਮੁੱਲ ਨਹੀਂ ਰੱਖਿਆ।
ਹਾਂਜੀ,
ਆਰਡਰ ਨੇੜ ਤੋਂ ਚੈੱਕ ਕਰ ਲਓ, ਸਾਢੇ ਬੱਤੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਠੰਡੀ ਠੰਡੀ ਬਹੁਤ ਆ ਜੀ, ਐਂ ਜਿਵੇਂ ਮਰਜੀ,
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਕਰ।
ਕੋਈ ਟੈਨਸ਼ਨ ਨਹੀਂ। ਧਾਰਾ ਮਾਰ ਕੇ ਦਿਖਾ ਦਿੰਦੇ ਆਪਾਂ,
ਮਾਰ ਦੋ ਬਾਈ। ਠੀਕ ਲੈ ਬਾਈ, ਜਿਵੇਂ ਮਰਜ਼ੀ।
ਜਿਵੇਂ ਮਰਜੀ ਦਾ ਨਾਨਾ ਨੂੰ ਨਾ ਬਲਾ ਹੀ ਨਹੀਂ, ਲੱਤ ਨਹੀਂ ਮਾਰ
ਹੂੰ ਕਿਆ ਬਾਤ ਆ,
ਓਏ ਨਾ, ਕੋਈ ਟੈਨਸ਼ਨ ਨਹੀਂ। ਪੂਰਾ ਕਰ ਲੱਤ ਆਮਸ਼ਾ ਕਰ ਲਾ ਕੰਨੇ ਨੇ ਕਰ ਪਰੇ ਮਾ ਖਾਈ ਜਮਾਂ ਨਹੀਂ।
ਧੱਕੇ ਪਰੇ ਕਰਨੀ ਪੈਂਦੀ ਹੈ ਨਾ। ਲੈ ਬਾਈ ਥਣ ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਓਏ ਹੈ ਤਾਂ ਪਸਮ ਕੇ ਜੀ ਉਦੋਂ ਵੀ ਸੋਹਣਾ ਕਰ ਜਾਂਦੇ ਥਣ ਤਾਂ, ਸਮਾ ਕੇ ਤਾਂ ਉਦੋਂ ਵੀ ਸੋਹਣਾ ਕਰ ਜਾਂਦੇ।
ਠੀਕ ਹੈ ਬਾਈ,
ਮਾੜਾ ਮੈਂ ਪਾਣੀ ਲਿਆ ਉਹਦਾ ਜੀ, ਅਗਲਾ ਬੇਫਿਕਰ ਹੋ ਕੇ ਆ ਜੇ।
ਠੀਕ ਹੈ।
ਹਾਂਜੀ, ਲਓ ਜੀ, ਹੁਣ ਦਿਖਾਇਓ ਜੀ।
ਹੂੰ, ਲੈ ਬਾਈ, ਕਿਆ ਬਾਤ ਹੈ, ਕੱਲਾ ਕੱਲਾ ਥਾਣ।
ਕਿੱਲੀਆਂ ਨੂੰ ਕੱਢ ਜੂ ਡਾਕਟਰ ਥਾਂ ਤਾਂ, ਰੌਲਾ ਤਾਂ ਕੱਲੀ ਸੰਭਾਈ ਦਾ ਹੀ ਹੈ ਯਾਰ।
ਹੂੰ, ਸਹੀ ਗੱਲ।
ਥੋੜੀ ਜਿਹੀ ਬੇਟਲੇ ਥਾਂ ਦਵਾਈ ਕਰਕੇ ਵਿਚਾਰੀ ਨਾ ਥੋੜੀ ਜਿਹੀ ਐਂ ਜਿਹਾ ਲਿੱਸੀ ਜੀ ਲੱਗਦੀ ਆਪਾਂ ਨੂੰ।
ਹੂੰ,
ਲਓ ਜੀ,
ਲੈ ਬਾਈ, ਚਵਾਈ ਚੈੱਕ ਕਰੋ, ਚੋਣ ਬੜਾ ਚੰਗਾ, ਥੱਲੇ ਮਾਰ ਦਿੱਤਾ ਮਣੀ ਕੋਈ।
ਇਹ ਜੇ ਮਾ ਥੱਲੇ ਮਾਰ,
ਲੈ ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣ ਆ ਬਾਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀ।
ਬਾਹਲੀ ਚੰਗੀ ਹੈ ਜੀ, ਮਰਜ਼ੀ ਚੋਲ ਲਓ,
ਕਿਆ ਬਾਤ ਆ ਬਾਈ, ਮੋਟੀ ਮੋਟੀ ਚਵਾਈ ਹੈ ਕਿ ਨਹੀਂ?
ਪੂਰੀ ਵਧੀਆ ਜੀ।
ਹੂੰ, ਤੇ ਕਿਸੇ ਵੀਰ ਨੂੰ ਬਾਈ ਬੈਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।